ਤੇ ਆਹ ਬਾਈ ਆ ਜਿਹਨੇ ਆਪਾਂ ਨੂੰ ਕਾਫੀ ਆਫਰ ਕਰੀ ਆ। Thank you so much.
May God save you and all the best to you.
Thank.
چهل و دو پنجاه و پنج هشت.
ਤੇ ਜਿਹੜਾ ਆਪਣੇ ਹੋਸਟ ਦਾ ਘਰ ਆ ਇੱਥੋਂ ਦਸ ਕਿਲੋਮੀਟਰ ਆ, ਤੇ ਆਹ ਬਾਈ ਮਦਦ ਕਰਨ ਲੱਗਿਆ ਹੋਇਆ। ਪੂਰਾ ਜੈਕਾ ਹੀ ਆ ਯਾਰ ਹਰ ਇੱਕ ਚੀਜ਼ ਯਾਰ ਇੱਥੇ। ਕਿਵੇਂ ਆ ਦੋਸਤੋ, ਹੋਰ ਸਭ ਠੀਕ ਠਾਕ ਹੋਵੋਗੇ? ਇੱਕ ਨਵੇਂ ਵਲੌਗ 'ਚ ਫੇਰ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਹੈਗੇ ਆ Tehran 'ਚ। ਇੱਕ ਹਫ਼ਤਾ ਹੋ ਗਿਆ ਆਪਾਂ ਨੂੰ Tehran 'ਚ ਰਹਿੰਦਿਆਂ ਨੂੰ ਆਪਣੇ ਹੋਸਟ ਦੇ ਘਰ, ਤੇ ਇੱਕ ਹਫ਼ਤਾ ਪਤਾ ਨਹੀਂ ਲੱਗਿਆ ਕਿਵੇਂ ਬੀਤ ਗਿਆ, ਤੇ ਅਭੀ ਐਂ ਲੱਗਦਾ ਦੋ ਤਿੰਨ ਦਿਨ ਹੀ ਹੋਏ ਨੇ ਆਪਾਂ ਨੂੰ ਆਇਆਂ ਨੂੰ। ਤੇ ਇਹ ਹਫ਼ਤੇ 'ਚ ਆਪਾਂ ਦੋ ਵਾਰੀ ਐਮਬੈਸੀਆਂ 'ਚ ਚੱਕਰ ਲਾਇਆ, ਇੱਕ ਵਾਰੀ ਰਸ਼ੀਆ, ਇੱਕ ਵਾਰੀ ਅਫਗਾਨਿਸਤਾਨ। ਰਸ਼ੀਆ ਵਾਲਿਆਂ ਤਾਂ ਜਵਾਬ ਦਿੱਤਾ ਸੀ ਵੀ ਇੰਡੀਆ ਤੋਂ ਤੂੰ ਅਪਲਾਈ ਕਰ, ਇੱਥੋਂ ਅਪਲਾਈ ਨਹੀਂ ਕਰ ਸਕਦਾ ਹੈਗਾ। ਅਫਗਾਨਿਸਤਾਨ ਵਾਲੇ ਕਹਿੰਦੇ ਵੀ ਤੂੰ ਇੰਡੀਆ ਵਾਲੀ ਐਮਬੈਸੀ ਤੋਂ ਲੈਟਰ ਲਿਖਾ ਕੇ ਲੈ ਕੇ ਆ ਵੀ ਇਹ ਬੰਦਾ ਜੇ ਅਫਗਾਨਿਸਤਾਨ ਜਾਣਾ ਚਾਹੁੰਦਾ, ਸਾਨੂੰ ਕੋਈ ਦਿੱਕਤ ਨਹੀਂ ਹੈਗਾ। ਤੇ ਇੰਡੀਅਨ ਐਮਬੈਸੀ ਨੇ ਝੱਗਾ ਹੀ ਚੱਕਤਾ, ਉਹ ਕਹਿੰਦੇ ਵੀ ਅਸੀਂ ਦੇ ਨਹੀਂ ਸਕਦੇ ਹੈਗੇ ਲਿਖ ਕੇ। ਖੈਰ, ਤੇ ਅੱਜ ਆਪਾਂ ਚੱਲੇ ਹਾਂ ਇਸਫਾਨ, ਇੱਕ ਵਜੇ ਦੀ ਆਪਣੀ ਬੱਸ ਆ, ਤੇ ਇਸਫਾਨ 'ਚ ਵੀ ਆਪਾਂ ਨੂੰ ਹੋਸਟ ਕਰਨਾ ਬੰਦੇ ਨੇ, ਤੇ ਉਹ ਘਰੇ ਆ ਜਾਂਦਾ ਸੀ ਸੱਤ ਵਜੇ, ਤਾਂ ਹੀ ਮੈਂ ਥੋੜ੍ਹੀ ਜਿਹੀ ਲੇਟ ਕਰਾਈ ਆ ਬੁਕਿੰਗ, ਤੇ ਇੱਕ ਵਜੇ ਦੀ ਬੁਕਿੰਗ ਕਰੀ ਆ ਮੈਂ। ਤੇ ਜੇ ਤੁਸੀਂ ਆਪਣਾ Iran 'ਚ ਬੁਕਿੰਗ ਕਰਨਾ ਚਾਹੁੰਦੇ ਹੋ, ਆਪਣਾ ਅਲੀਬਾਬਾ ਡੋਟ ਐਸ ਆਰ ਕੋਈ ਡੋਟ ਕੌਮ ਆਪਣੀ ਵੈਬਸਾਈਟ ਆ, ਤੇ ਉਹ 'ਤੇ ਤੁਸੀਂ ਜਾ ਕੇ ਬੁੱਕ ਕਰ ਸਕਦੇ ਹੋ। ਤੇ ਇੱਥੋਂ ਹੈਗਾ ਪੰਜ ਸੌ ਕਿਲੋਮੀਟਰ ਆਪਣੇ ਇੰਡੀਆ ਦੇ, ਢਾਈ ਤਿੰਨ ਸੌ ਦੀ ਮੈਨੂੰ ਪਈ ਆ ਟਿਕਟ। ਇਹ ਸਸਤੀ ਵੀ ਆ ਕਿਉਂਕਿ ਪੈਟਰੋਲ ਅਤੇ ਡੀਜ਼ਲ ਇੱਥੇ ਸਸਤਾ ਹੀ ਆ। ਆਪਣੇ ਇੰਡੀਆ ਦੇ ਦਸ ਪੰਦਰਾਂ ਰੁਪਏ ਦਾ ਇੱਥੇ ਪੈਟਰੋਲ ਅਤੇ ਡੀਜ਼ਲ ਮਿਲ ਜਾਂਦਾ। ਅਤੇ ਅੱਜ ਆਪਾਂ ਆਪਣੇ ਹੋਸਟ ਨੂੰ ਦੇਣੀ ਆ ਅਲਵਿਦਾ। ਅਤੇ ਹੋਸਟ ਆਪਣਾ ਇੰਨਾ ਚੰਗਾ ਸੀ, ਉਹਨੇ ਆਪਣੀ I D 'ਤੇ ਆਪਾਂ ਨੂੰ ਸਿੰਮ ਲੈ ਕੇ ਦੇਤਾ ਅਤੇ ਇੱਕ ਆਪਾਂ ਨੂੰ ਸੌ ਡਾਲਰ ਦੇਤਾ, ਕਿਉਂਕਿ ਮੈਂ ਜਦੋਂ ਆਇਆ ਸੀ ਕੇਨੀਆ ਤੋਂ ਡੇਢ ਸੌ ਡਾਲਰ ਲੈ ਕੇ ਆਇਆ ਸੀ। ਮੈਨੂੰ ਐਂ ਸੀ ਵੀ ਇੰਟਰਨੈਸ਼ਨਲ ਏ ਟੀ ਐਮ ਚੱਲੂਗਾ ਇੱਥੇ, ਪਰ ਉਹ ਚੱਲਦਾ ਨਹੀਂ ਹੈਗਾ। ਤੁਸੀਂ ਇਹ ਗੱਲ ਦਾ ਆਪਦਾ ਧਿਆਨ ਰੱਖਿਓ, ਕੈਸ਼ ਜ਼ਰੂਰ ਲੈ ਕੇ ਆਇਓ। ਅਤੇ ਇਹ ਕਹਿੰਦੇ ਵੀ ਜਿਹੜਾ ਤੇਰੇ ਕੋਲ ਸੌ ਡਾਲਰ ਆ ਵੀ ਆਪਣਾ ਐਮਰਜੈਂਸੀ 'ਚ ਵਰਤ ਲਈ ਵੀ। ਇਹਨਾਂ ਨੇ ਆਪਦੇ ਕੋਲੋਂ ਸੌ ਡਾਲਰ ਦੇਤਾ ਮੈਨੂੰ। ਹੋਸਪਿਟੈਲਿਟੀ ਬਹੁਤ ਵਧੀਆ ਇਹਨਾਂ ਬੰਦਿਆਂ ਦੀ ਅਤੇ ਹੈਲਪ ਬਹੁਤ ਕਰਦੇ ਨੇ ਆਪਣੇ ਇੰਡੀਅਨ ਬੰਦੇ ਦੀ। ਅਤੇ ਬਾਕੀ ਮੈਨੂੰ ਦੱਸਤਾ ਸੀ ਵੀ ਮੈਂ ਆਪਣਾ ਸਿੱਖ ਹਾਂ ਇਹ, ਕਿਉਂਕਿ ਮਲੇਸ਼ੀਆ ਰਹਿ ਕੇ ਆਏ ਸੀ, ਅਤੇ ਆਪਣੇ ਸਿੱਖ ਕਮਿਊਨਿਟੀ ਦੀ ਬਹੁਤ ਰਿਸਪੈਕਟ ਕਰਦੇ ਨੇ। ਅਤੇ ਹੁਣ ਦੇਖਾਂਗੇ ਇਸਫਾਨ ਹੈ ਕਿਹੋ ਜਿਹਾ ਸਿਟੀ। ਕਹਿੰਦੇ ਇੱਦੋਂ ਵਧੀਆ, ਪਰ Tehran ਵੀ ਬਹੁਤ ਸੋਹਣਾ। ਤੁਹਾਨੂੰ ਪਤਾ ਹੀ ਲੱਗਣਾ ਕਿ ਤੁਸੀਂ Tehran 'ਚ ਫਿਰਦੇ ਹੋ ਜਾਂ ਯੂਰਪ ਕੰਟਰੀ 'ਚ ਫਿਰਦੇ ਹੋ। ਤੇ ਆਪਣਾ ਬੈਗ ਹੋ ਗਿਆ ਤਿਆਰ। ਆਖਰੀ ਵਾਰ ਚਾਹ ਪੀਣੀ ਆ ਘਰ ਦੀ, ਤੇ ਉਦੋਂ ਬਾਅਦ ਜਾਣਾ ਆਪਣਾ ਟਰਮੀਨਲ ਤੇ, ਬੱਸ ਟਰਮੀਨਲ। ਤੇ ਮਰੀਆ ਬੁਕਿੰਗ ਕਰਦੀ ਆ ਟੈਕਸੀ।
ਤੇ ਯਾਰ ਬੰਦੇ ਬਹੁਤ ਨਾਈਸ ਨੇ। ਤੇ ਇੱਕ ਹਫ਼ਤਾ ਹੋ ਗਿਆ ਮੈਨੂੰ ਰਹਿੰਦਿਆਂ ਨੂੰ, ਜਿਵੇਂ ਆਪਣਾ ਪਰਿਵਾਰਕ ਰਿਸ਼ਤਾ ਜਿਹਾ ਨਹੀਂ ਬਣ ਜਾਂਦਾ, ਉੱਕਣ ਹੋ ਗਿਆ। ਤੇ ਮਨ 'ਚ ਆਉਂਦਾ ਵੀ ਕਿਉਂ ਚੱਲੇ ਆ, ਪਰ ਜਾਣਾ ਪੈਣਾ, ਟਰੈਵਲਿੰਗ ਦਾ ਅਸੂਲ ਆ ਇੱਕ। ਬਾਹਲਾ ਟਾਈਮ ਆਪਾਂ ਰਹਿ ਨਹੀਂ ਸਕਦੇ ਹੈਗੇ ਇੱਕ ਸਿਟੀ 'ਚ।
Take a print of that, and then they will show you which bus, because there are lots of bus there.
ਹੂੰ।
They will tell you, even for Isfahan, it can be ten different buses, for example.
Ah, okay. Oh.
They will, you will ask them, or you go to the buses, you show your print ticket, and then they help you to know which of them is yours.
Hmm. Hmm. Okay.
Then you can just get in, enjoy the uh, actually way up to Isfahan, and uh, about six hours.
Hmm. Yeah, it's a long journey.
But it's a very nice highway, very good one.
Hmm.
And the buses are also very modern and good. On the way, you will have one stop, and uh, for just have something in a snack or something if you like.
Hmm.
And then when you arrive there, you will inform us so that we don't get worried for our dear guest.
Hmm. Okay.
<laughs>
Uh, thank you so much. You host me and uh, um, help me a lot.
Welcome. You are just like our brothers.
Yeah. Yeah, it's true.
It was my pleasure, and we hope to see you soon again.
Yeah. Yeah. But uh, it's okay.
<laughs> Bye.
<laughs> ਤੇ ਚੱਲਦਾ ਟਰੈਵਲਿੰਗ ਦਾ ਦੌਰ ਆ, ਕੀ ਕਰੀਏ ਹੁਣ, ਜਾਣਾ ਪੈਣਾ।
<laughs>
ਤੇ ਹੁਣ ਮੈਂ ਚੱਲਿਆ, ਟੈਕਸੀ ਵਾਲਾ ਥੱਲੇ ਆ ਗਿਆ, ਮਰੀਆ ਮੈਨੂੰ ਥੱਲੇ ਤੱਕ ਛੱਡਣ ਚੱਲੀ ਆ। ਓ ਤੇ last time.
Not last time. Inshallah, you come more, more.
Yeah, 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 it's I hopefully.
Hopefully. And all your friends and family are also invited here.
Hmm.
Everybody is most welcome to our home.
Yeah, thank you so much.
We will be happy, quite happy. <laughs> And also they will play music.
Hmm.
Because of that, it's very nice.
Ah, okay.
You should visit that one.
Okay. Okay. Uh,
Enjoy your trip to Isfahan and all the best for you. May God save you and all the best to you.
yeah, thank you so much. Thank you. You care yourself.
Welcome. Thank you.
Uh, next time we come to back, uh, maybe with the bike.
Thank you.
<laughs> Okay.
Inshallah. <laughs> Thank you. All the best.
Thank you. Thank you. ਤੇ ਹੁਣ ਆਪਾਂ ਚੱਲਦੇ ਆਂ ਤੇ ਬੱਸ ਸਟੇਸ਼ਨ, ਹੁਣ ਆਪਾਂ ਜਾਣਾ terminal. Bye Maria.
Bye.
Bye. Bye.
God save you.
Thank you so much. Hi, how are you, dude? You can speak English?
No.
ਆਹੀ ਚੱਕਰ ਆ ਇੱਥੇ ਯਾਰ, ਅੰਗਰੇਜ਼ੀ ਨਹੀਂ ਆਉਂਦੀ ਹੈਗੀ, ਨਹੀਂ ਤਾਂ ਮਿੰਟਾਂ ਹੀ ਕਾਟੀ ਫਸਾ ਲੈਂਦੇ ਆਪਾਂ ਕਿਸੇ ਬੰਦੇ ਨਾਲ। ਬਾਕੀ ਤੁਸੀਂ ਸਮਝ ਗਏ ਹੋਵੋਗੇ ਕਾਟੀ ਦਾ ਮਤਲਬ ਕੀ ਆ।
ਤੇ ਕੀ ਕਰ ਸਕਦੇ, ਇਹਨਾਂ ਨੂੰ ਅੰਗਰੇਜ਼ੀ ਆਉਂਦੀ ਨਹੀਂ ਹੈਗੀ। ਚੱਲ ਬੁੱਤਾ ਚੱਲਦਾ। ਹੁਣ ਚੱਲਦੇ ਹਾਂ ਆਪਾਂ ਇਸਫਾਨ, ਤੇ ਇੱਥੋਂ ਆਪਾਂ ਜਾਣਾ ਬੱਸ ਸਟੇਸ਼ਨ ਤੇ ਬੱਸ ਟਰਮੀਨਲ ਤੇ ਜਾਣਾ, ਤੇ ਇੱਥੋਂ ਨੌ ਕਿਲੋਮੀਟਰ ਤੇ ਆ। ਤੇ ਉਸ ਤੋਂ ਬਾਅਦ ਆਪਾਂ ਕਾਊਂਟਰ ਲੱਭਣਾ, ਕਿਹੜੇ ਕਾਊਂਟਰ ਤੋਂ ਆਪਣੀ ਬੱਸ ਜਾਣੀ ਆ, ਕਿਉਂਕਿ ਤਿੰਨ ਚਾਰ ਬੱਸਾਂ ਜਾਂਦੀਆਂ ਨੇ ਕੰਪਨੀ ਦੀਆਂ, ਤੇ ਉੱਥੇ ਜਾ ਕੇ ਦੇਖਦੇ ਹਾਂ ਆਪਾਂ। ਤੇ ਮਨ ਬਹੁਤ ਲੱਗ ਗਿਆ ਸੀ ਯਾਰ, ਪਤਾ ਨਹੀਂ ਲੱਗਿਆ ਹਫਤਾ ਕਿਵੇਂ ਲੰਘ ਗਿਆ ਯਾਰ। ਤੇ ਇੱਥੇ Tehran 'ਚ, Iran 'ਚ ਮੰਨ ਲਓ ਅਫਗਾਨਿਸਤਾਨ ਵਾਲੇ ਬਹੁਤ ਕੰਮ ਕਰਨ ਆਉਂਦੇ ਨੇ, ਤੇ ਜਿਵੇਂ ਆਪਾਂ ਬਾਹਰਲੇ ਮੁਲਕਾਂ 'ਚ ਜਾਂਦੇ ਹਾਂ, ਤੇ Iran 'ਚ ਆਪਣੇ ਇੰਡੀਆ ਤੋਂ, ਆਪਣੇ ਬੰਗਲਾਦੇਸ਼ ਤੋਂ, ਪਾਕਿਸਤਾਨ ਤੋਂ ਵੀ ਬਹੁਤ ਬੰਦੇ ਆਉਂਦੇ ਨੇ ਕੰਮ ਕਰਨ, ਤੇ ਘੁੰਮਣ ਵੀ ਬਹੁਤ ਆਉਂਦੇ ਨੇ ਤੇ ਕੰਮ ਕਰਨ ਵੀ ਬਹੁਤ ਆਉਂਦੇ ਨੇ। ਤੇ ਆਪਾਂ ਆ ਗਏ ਬੱਸ ਸਟੈਂਡ 'ਚ। ਹੁਣ ਮੈਂ ਲੱਭਣਾ ਕਾਊਂਟਰ ਜਿਹੜਾ ਇਸਫਾਨ ਨੂੰ ਜਾਂਦਾ। ਤੇ ਆ ਇੱਥੋਂ ਦਾ ਬੱਸ ਟਰਮੀਨਲ ਆ, ਦੇਖ ਲਾ, ਪੂਰਾ ਜੈਕਾ ਹੀ ਆ ਯਾਰ ਹਰ ਇੱਕ ਚੀਜ਼ ਯਾਰ ਇੱਥੇ। ਤੇ ਮੈਨੂੰ ਟਿਕਟ ਕੱਢਣ ਦੇ ਹੈ ਕਿੱਥੇ ਆ ਪਹਿਲਾਂ, ਇੱਕ minute. Salam, you can speak English?
Can I help you?
Yeah, I go to Isfahan.
Here, company hands up.
Which one? This one? Isfahan? Yeah. Oh. Uh. Hello, how are you?
جا.
Yeah. Uh, ਤੇ ਆਪਣੀ ਟਿਕਟ ਚੈੱਕ ਕਰਨ ਲੱਗਿਆ।
Yes.
Yes.
Yeah, yes, it's right. Let me get your ticket.
Uh, okay. Uh, you give me e-print. Print.
No, this printer.
This printer, which one printer?
خانم غلامی، نهصد و چهارده چهل و دو پنجاه و پنج هشت.
Okay. ਤੇ ਆ ਇੱਥੋਂ ਦੀ ਟਿਕਟ ਆ ਪਰਸ਼ੀਆ ਲੈਂਗੁਏਜ ਚ, ਨਾ ਇਹਦਾ ਕੋਈ ਪਤਾ ਲੱਗਦਾ ਨਾ ਬਾਤ। ਆਹੀ ਚੱਕਰ ਇੱਥੇ ਬਹੁਤ ਔਖਾ ਯਾਰ, ਪਰ ਮੈਨੂੰ ਕਿਹੜਾ ਬਾਹਲੀ ਆਉਂਦੀ ਆ, ਪਰ ਮੇਰਾ ਬੁੱਤਾ ਚੱਲ ਜਾਂਦਾ ਹਰ ਇੱਕ ਜਗ੍ਹਾ ਤੇ। ਤੇ ਮੇਨ ਗੱਲ ਇਹਨਾਂ ਨੂੰ ਨਹੀਂ ਆਉਂਦੀ ਹੈਗੀ ਜਮੀ ਯਾਰ। ਹੁਣ ਚਾਰ ਨੰਬਰ ਤੇ ਜਾਣਾ ਯਾਰ, ਦੇਖਦੇ ਆ ਚਾਰ ਨੰਬਰ ਵਾਲੀ ਬੱਸ ਕਿਹੜੀ ਆ। ਇੱਕ ਦੋ ਤਿੰਨ ਚਾਰ, ਵੀ ਆਹ ਪੂਰੀਆਂ ਲਗਜ਼ਰੀ ਬੱਸਾਂ ਨੇ ਯਾਰ।
ਤੇ ਆਪਾਂ ਆਪਦੀ ਸੀਟ ਤੇ ਆ ਕੇ ਬਹਿ ਗਏ। ਸੀਟ ਹੈਗੀ ਆ ਪੂਰੀ ਖੁੱਲੀ ਡੁੱਲੀ, ਮਤਲਬ ਇੱਕ ਸੋਫੇ ਵਾਲਾ ਹੀ ਕੰਮ ਆ, ਨਜ਼ਾਰੇ ਵਾਲਾ। ਤੇ ਮੂਹਰੇ ਐਲ ਸੀ ਡੀ ਲੱਗੀ ਹੋਈ ਆ, ਪਤਾ ਨਹੀਂ ਕਦੋਂ ਚੱਲੂਗੀ। ਤੇ ਆਹ ਬੱਸ ਆ ਇਦਾਂ ਦੀ। ਤੇ ਆਪਾਂ ਕਹਿ ਦਿੰਦੇ ਆ ਵੀ ਇੰਡੋ ਕੈਨੇਡੀਅਨ ਪੂਰੀ ਤਕੜੀ ਬੱਸ ਹੈਗੀ ਆ, ਪਰ ਉਦੋਂ ਵੀ ਇਹ ਸਿਰੇ ਦੀ ਬੱਸ ਆ। ਤੇ ਟਿਕਟ ਬਹੁਤ ਸਸਤੀ ਆ ਇੱਥੇ, ਕਿਉਂਕਿ ਡੀਜ਼ਲ ਤੇ ਪੈਟਰੋਲ ਬਹੁਤ ਸਸਤਾ, ਮਹਿੰਗਾ ਨਹੀਂ ਹੈਗਾ ਜਲਸਾ। ਤੇ ਹੁਣ ਇਸਫਾਨ ਜਾਂਦੇ ਹਾਂ ਆਪਾਂ, Tehran ਤੋਂ ਇਸਫਾਨ। ਤੇ ਇਸਫਾਨ ਦੇਖਦੇ ਹਾਂ ਕਿਹੋ ਜਿਹੀ ਸਿਟੀ ਆ। ਤੇ ਇੱਕ ਮੈਂ ਡਾਲਰ ਵੀ ਚੇਂਜ ਕਰਾਉਣੇ ਨੇ। ਤੇ ਇੱਥੋਂ ਦੇ ਸਿਰਫ ਮੇਰੇ ਕੋਲ ਦੋ ਲੱਖ ਰਿਆਲ ਨੇ, ਮਤਲਬ ਪੰਜਾਹ ਰੁਪਏ ਹੀ ਨੇ ਕੁੱਲ ਮੇਰੀ ਜੇਬ 'ਚ ਮੰਨ ਲਓ। ਤੇ ਹੁਣ ਉੱਥੇ ਜਾ ਕੇ ਇਸਫਾਨ ਜਾ ਕੇ ਕਰੰਸੀ ਚੇਂਜ ਕਰਾਵਾਂਗੇ। ਟਿਕਟ ਟੁਕਟ ਆਪਾਂ ਲੈ ਲਈ ਸੀ ਇਹ, ਕਿਉਂਕਿ ਇਹ ਟਿਕਟ ਜਿਹੜੀ ਹੋਸਟ ਨੇ ਮੇਰੇ ਔਨਲਾਈਨ ਬੁੱਕ ਕਰਤੀ ਸੀ ਤੇ ਸਸਤੀ ਪਈ ਆ। ਬਾਕੀ ਹੁਣ ਉੱਥੇ ਜਾ ਕੇ ਮਿਲਾਂਗੇ। ਜਿਹੜੀ ਇਹ ਬੱਸ ਆ, ਜੇ ਤੁਸੀਂ ਚੈੱਕ ਕਰਨੀ ਹੈ, ਹਮ ਸਫਰ ਦੇ ਨਾਂ ਤੇ ਆ ਰਜਿਸਟਰ, ਤੁਸੀਂ ਚੈੱਕ ਕਰ ਸਕਦੇ ਹੋ। ਆਹ ਪੈਕ ਆ, ਲੱਗਦਾ ਤਾਂ ਕਿਲੋ ਦੀ ਪੈਕਿੰਗ ਆ, ਵੀ ਪਤਾ ਨਹੀਂ ਕਿੰਨਾ ਕੁ ਤਕੜਾ ਇਹ 'ਚੋਂ ਮਟੀਰੀਅਲ ਨਿਕਲੂਗਾ ਖਾਣ ਪੀਣ ਦਾ, ਪਰ ਇਹਦੇ ਵਿੱਚੋਂ ਨਿਕਲਦੇ ਨੇ ਸਿਰਫ ਦੋ ਪੈਕਟ ਆਹ ਬ੍ਰੈਡ ਹੀ ਨੇ, ਇੱਕ ਚਾਕਲੇਟ ਆ। ਆਹ ਚੀਜ਼ਾਂ ਨਿਕਲਦੀਆਂ ਨੇ। ਮੈਨੂੰ ਤਾਂ ਐਂ ਲੱਗਿਆ ਵੀ ਪਤਾ ਕਿਲੋ ਹੋਊਗਾ, ਕਿਲੋ ਸਾਰਾ ਹੋਊਗਾ ਖਾਣ ਪੀਣ। ਤੇ ਚਿੱਲ ਕਰਾਂਗੇ। ਇੱਕ ਨੂੰ ਹਰ ਇੱਕ ਨੂੰ ਦਿੰਦੇ ਨੇ, ਪਾਣੀ ਵੀ ਫ੍ਰੀ ਆ ਇਹਦੇ ਵਿੱਚ, ਤੇ ਆ ਥੋੜਾ ਜਿਹਾ ਖਾਣਾ ਵੀ ਦਿੰਦੇ ਨੇ ਇਹ। ਉਹ ਆ ਪੈਪਸੀਆਂ ਵੀ ਲਈ ਆਉਂਦਾ ਯਾਰ, ਹੋਰ ਵੀ ਇੰਨਾ ਕਿੰਨਾ ਕੁ ਤਕੜਾ ਇਹਨੇ ਯਾਰ ਨੇ ਸਮਾਨ ਦੇਣਾ। ਤੇ ਇੱਥੇ ਇੱਕ ਵੀ ਆਈ ਪੀ ਰੈਸਟੋਰੈਂਟ ਆ, ਸਟਾਪ ਆ, ਤੇ ਉੱਥੇ ਬੱਸ ਰੁਕੀ ਆ। ਤੇ ਹੁਣ ਮਾਰਦੇ ਆ ਸਰਲਾ, ਤੇ ਕਿਉਂਕਿ ਜ਼ੋਰ ਦੀ ਬਹੁਤ ਲੱਗੀ ਹੋਈ ਆ। ਹੁਣ ਤੁਹਾਨੂੰ ਸਮਝ ਹੀ ਗਿਆ ਮੈਂ ਕੀ ਕਹਿਣਾ ਚਾਹੁੰਦਾ।
Get that my name is Ali.
Ali, it's common in India.
Uh-huh.
I have a friend, is his name Ali.
Mm.
ਤੇ ਆਹ ਬਾਈ ਆ ਜਿਹਨੇ ਆਪਾਂ ਨੂੰ ਕਾਫੀ ਆਫਰ ਕਰੀ ਆ। Thank you bro for this.
You're welcome.
ਤੇ ਇਹ ਵੀ ਇਸਫਾਨ ਜਾ ਰਿਹਾ। ਤੇ ਚੱਕਰ ਇਹ ਆ, ਮੇਰੇ ਕੋਲ ਪੈਸੇ ਨਹੀਂ ਹੈਗੇ ਰਿਆਲ, ਤੇ ਮੇਰੇ ਕੋਲ ਦੋ ਨੋਟ ਹੀ ਨੇ ਸਿਰਫ, ਤੇ ਇੱਥੇ ਏ ਟੀ ਐਮ ਚੱਲਦਾ ਨਹੀਂ ਹੈਗਾ। ਹੁਣ ਉੱਥੇ ਇਸਫਾਨ ਜਾਊਂਗਾ ਤੇ ਆਪਣੀ ਕਰੰਸੀ ਚੇਂਜ ਕਰਾਊਂਗਾ, ਉਸ ਤੋਂ ਬਾਅਦ ਆਪਣਾ ਕੰਮ ਚੱਲੂਗਾ। ਤੇ ਕੰਮ ਸਾਰਾ ਠੱਪ ਆ। ਜੇ ਤਾਂ ਤੁਹਾਡੇ ਕੋਲ ਕੈਸ਼ ਹੈਗਾ ਫਿਰ ਤਾਂ ਤੁਸੀਂ ਰਾਜੀ ਹੋ, ਜੇ ਤੁਹਾਡੇ ਕੋਲ ਕੈਸ਼ ਮੁੱਕ ਗਿਆ ਇੱਕ ਵਾਰੀ ਫਿਰ ਤੁਹਾਡੇ ਕੁੱਤੇ ਖਾਣੀ ਆ ਤੁਹਾਡੀ। ਤੇ ਆਹ ਬਾਈ ਆ। ਤੇ ਆਪਣੀ ਚਾਹ ਖਤਮ ਹੋਈ ਤੇ ਨਾਲ ਨਾਲ ਬੱਸ ਵਾਲੇ ਨੇ ਹਾਰਨ ਮਾਰਤਾ, ਤੇ ਹੁਣ ਬੱਸ 'ਚ ਜਾ ਕੇ ਬਹਿਨੇ ਆ, ਤੇ ਉਸ ਤੋਂ ਬਾਅਦ ਇਸਫਾਨ ਜਾਵਾਂਗੇ, ਤੇ ਤਕਰੀਬਨ ਦੋ ਘੰਟੇ ਸਾਨੂੰ ਹੋਰ ਲੱਗਣਗੇ। ਤਕਰੀਬਨ ਸਾਡਾ ਸੱਤ ਕੁ ਵਜੇ ਦਾ ਆਈਡੀਆ ਹੈਗਾ ਵੀ ਸੱਤ ਵਜੇ ਨੂੰ ਅਸੀਂ ਉੱਥੇ ਪਹੁੰਚ ਜਾਵਾਂਗੇ ਆਰਾਮ ਨਾਲ। ਤੇ ਆਹ ਖੜੀਆਂ ਸਾਡੀਆਂ ਬੱਸਾਂ। ਆਪਾਂ ਪਹੁੰਚ ਗਏ ਇਸਫਾਨ, ਤੇ ਹੁਣ ਆਪਾਂ ਆਪਦਾ ਬੈਗ ਲੈਣਾ, ਤੇ ਇਹ ਨਹੀਂ ਪਤਾ ਹੈ ਕਿੱਥੇ ਆ ਬੈਗ, ਦੇਖਦੇ ਆ ਕੱਢ ਕੇ ਦੇ ਦੇਵੇ ਤਾਂ ਚੰਗਾ।
ਤੇ ਜਿਹੜਾ ਆਪਣੇ ਹੋਸਟ ਦਾ ਘਰ ਆ ਇੱਥੋਂ ਦਸ ਕਿਲੋਮੀਟਰ ਆ, ਤੇ ਆਹ ਬਾਈ ਮਦਦ ਕਰਨ ਲੱਗਿਆ ਹੋਇਆ। Thank you, you help me bro.
Okay. Okay, you are welcome.
ਤੇ ਬੱਸ ਲੱਭਦੇ ਆ, ਜੇ ਬੱਸ ਮਿਲ ਜਾਵੇ ਤਾਂ ਸਾਰਿਆਂ ਨਾਲੋਂ ਵਧੀਆ, ਨਹੀਂ ਤਾਂ ਟੈਕਸੀ ਕਰਾਉਣੀ ਪੈਣੀ ਆ। ਟੈਕਸੀ ਦਾ ਚੱਕਰ ਇਹ ਆ, ਮੇਰੇ ਕੋਲ ਪੈਸੇ ਨਹੀਂ ਹੈਗੇ।
Let me ask them.
Okay, you let you ask. And ਤੇ ਮੇਰੇ ਕੋਲ ਪੈਸੇ ਨਹੀਂ ਹੈਗੇ, ਤੇ ਨਹੀਂ ਤਾਂ ਮੈਨੂੰ ਮਨੀ ਐਕਸਚੇਂਜ ਜਾਣਾ ਪੈਣਾ, ਇੱਥੋਂ ਛੇ ਕਿਲੋਮੀਟਰ ਤੇ ਆ। ਕੱਲ੍ਹ ਨੂੰ ਦਿਨੇ ਮੈਂ ਕਰਾ ਲੂੰਗਾ ਜੇ ਮੇਰਾ ਕੰਮ ਚੱਲ ਜਾਵੇ, ਤੇ ਸਾਰਿਆਂ ਨਾਲੋਂ ਵਧੀਆ। ਤੇ ਆਪਾਂ ਆਪਦੇ ਹੋਸਟ ਦੇ ਘਰ ਪਹੁੰਚ ਗਏ ਸੀ। ਆ ਆਪਾਂ ਨੂੰ ਬਾਈ ਨੇ ਹੋਸਟ ਕਰਿਆ, thank you for host me. ਤੇ ਆ ਉਹਦਾ ਫਰੈਂਡ ਆ, ਬਟ ਆਲਸੋ ਸਿੰਗਲ। ਮੇਰੇ ਵਾਂਗੂ ਇਹ ਵੀ ਸਿੰਗਲ ਛੜੇ ਹੀ ਤੁਰੇ ਫਿਰਦੇ ਨੇ। ਬਹੁਤ ਵਧੀਆ ਲੱਗਿਆ ਮਿਲ ਕੇ ਇਹਨਾਂ ਨਾਲ, ਤੇ ਸੜਿਆਂ ਦੀ ਸੜਿਆਂ ਦੀ ਫੈਮਿਲੀ ਹੋ ਗਈ ਹੁਣ, ਤੇ ਨਜ਼ਾਰੇ ਕੁੱਟਦੇ ਆ। ਤੇ ਆ ਬਾਈ ਦਾ ਛੋਟਾ ਜਿਹਾ ਘਰ ਆ, ਤੇ ਚਿੱਲ ਕਰਦੇ ਆ ਹੁਣ।
جان.
ਨੂਸੇ ਜਾਨ।
ببخشید من.
ਤੇ ਆ ਯਾਰ ਚਿੱਲ ਕਰਨ ਲੱਗਿਆ ਪਿਆ ਪੂਰਾ। ਕਮ ਡੂਡ।
Come.
ਬੰਦਾ ਵਾਲੇ ਨਾਲ ਇਸ ਨੇ ਯਾਰ, ਦੋਨੇ ਯਾਰ ਫੱਕਰੀ ਨੇ।
You can test, but after.
This one. What is this?
This is a Tarkhina.
آش.
Takishna.
Ash.
آش.
Ash.
Yeah. This is for my city.
Your city.
Yeah, I live, I'm from Lorestan.
Which, which is your Lorestan? Where, where, where is this?
Yeah. In the west in Iran.
Western Iran.
In Kermanshah, Hamedan.
بشی من میارم.
نیاوردم؟
It's good.
Really?
It's good. ਬੱਕਰੀ ਹੈ ਯਾਰ। ਆ ਲਿਆ ਯਾਰ ਰੋਟੀਆਂ ਬਾਈ।
دوست نیست.
ਚੱਕ ਬਈ। ਹੁਣ ਯਾਰ ਦੀਆਂ ਪੱਕੀਆਂ ਖਾਂਦੇ ਆ, ਸੜਿਆਂ ਦੀਆਂ ਪੱਕੀਆਂ ਖਾਂਦੇ ਆ। ਯਾਰ ਕਹਿੰਦਾ ਹੁਣ ਸੜਿਆਂ ਵਾਂਗੂ ਮਨੋਰੰਜਨ ਕਰਨਾ, ਤੇ ਹੁਣ ਚੱਲ ਪਿਆ ਇਹਨਾਂ ਦਾ। ਤੇ ਆਹ ਪ੍ਰਧਾਨ ਚੱਲਿਆ ਹੁਣ ਘਰ ਨੂੰ, ਤੇ ਕੱਲ੍ਹ ਨੂੰ ਇਹਨੇ ਕੰਮ ਤੇ ਜਾਣਾ, ਤੇ ਅਸੀਂ ਰਹਿ ਗਏ ਹੁਣ ਦੋਨੇ ਜਾਣੇ। Okay,
Goodbye.
good bye. What is come back.
کاری نداره. Ciao.
Ciao ciao. ਤੇ ਹੁਣ ਰਹਿ ਗਏ ਅਸੀਂ ਦੋਨੇ ਹੀ, ਤੇ ਮੈਨੂੰ ਆਉਂਦੀ ਆ ਨੀਂਦ ਬਹੁਤ, ਤੇ ਆਪਾਂ ਵੀ ਸੌਂਦੇ ਆ ਯਾਰ। ਕੱਲ੍ਹ ਨੂੰ ਕੱਲ੍ਹ ਨੂੰ ਦੇਖਾਂ ਕੀ ਬਣਦਾ।